ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਆਪਣੀ ਫੇਸਬੁੱਕ ਆਈਡੀ ਨੂੰ ਪੇਜ ਦੇ ਵਿੱਚ ਕਿਵੇਂ ਕਨਵਰਟ ਕਰਨਾ ਹੈ। ਸੋ ਬਹੁਤ ਹੀ ਸੌਖਾ ਤਰੀਕਾ ਹੈ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਬਹੁਤੇ ਦੋਸਤਾਂ ਨੂੰ ਪਤਾ ਵੀ ਹੋਊਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਲਈ ਬਹੁਤ ਲਾਭਕਾਰੀ ਵੀਡੀਓ ਹੈ ਇਹ। ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦਾ ਆਈਕਨ ਖੋਲ੍ਹਾਂਗੇ। ਆਈਕਨ ਖੋਲ੍ਹ ਕੇ ਉਸ ਤੋਂ ਬਾਅਦ ਆਪਾਂ ਫੇਸਬੁੱਕ 'ਤੇ ਚਲੇ ਜਾਵਾਂਗੇ। ਫੇਸਬੁੱਕ 'ਤੇ ਇੱਦਾਂ ਦਾ ਜਦੋਂ ਇੰਟਰਫੇਸ ਸਾਹਮਣੇ ਆ ਗਿਆ ਤਾਂ ਤੁਸੀਂ ਆਪਣੀ ਪ੍ਰੋਫਾਈਲ 'ਤੇ ਕਲਿੱਕ ਕਰਨਾ ਵਾ। ਇਹ ਮੇਰੀ ਪ੍ਰੋਫਾਈਲ ਆ, ਫੇਸਬੁੱਕ ਆਈਡੀ, ਇਹ ਤੁਸੀਂ ਦੇਖ ਲਓ। ਇਸ ਟਾਈਮ ਇਸ ਆਈਡੀ 'ਤੇ ਮੇਰੇ 5000 ਦੇ ਕਰੀਬ ਫਰੈਂਡ ਨੇ। ਸੋ ਇਹੀ ਫਰੈਂਡ ਆ ਜਿਹੜੇ ਆਪਾਂ ਜਦੋਂ ਉਹਨੂੰ ਆਪਾਂ ਆਈਡੀ ਨੂੰ ਪੇਜ ਦੇ ਵਿੱਚ ਕਨਵਰਟ ਕਰਾਂਗੇ ਤਾਂ ਉਹ ਫੋਲੋਅਰ ਦੇ ਵਿੱਚ ਕਨਵਰਟ ਹੋ ਜਾਣਗੇ। ਧਿਆਨ ਰੱਖਿਓ, ਤੁਸੀਂ ਵੀਡੀਓ ਦਾ ਕੋਈ ਪੁਆਇੰਟ ਮਿਸ ਨਾ ਕਰਿਓ। ਆਹ ਦੇਖ ਲਓ, ਇੱਥੇ ਫਰੈਂਡ ਸ਼ੋ ਹੋ ਰਹੇ ਨੇ ਨਾ, ਆਹ ਦੇਖ ਲਓ ਮੇਰੀ ਆਈਡੀ। ਇਸ ਤੋਂ ਬਾਅਦ ਆਪਾਂ ਕੀ ਆ, ਆਪਣੀਆਂ ਜਿਹੜੇ ਉੱਪਰ ਤਿੰਨ ਆਪਸ਼ਨਸ ਸ਼ੋ ਹੋ ਰਹੀਆਂ ਹੋਣਗੀਆਂ, ਐਡ ਸਟੋਰੀ, ਐਡਿਟ ਪ੍ਰੋਫਾਈਲ ਔਰ 3 ਡਾਟ ਰਾਈਟ ਸਾਈਡ, ਇਸ 'ਤੇ ਕਲਿੱਕ ਕਰਾਂਗੇ 3 ਡਾਟ 'ਤੇ। ਉਸ ਤੋਂ ਬਾਅਦ ਇੱਦਾਂ ਦਾ ਇੰਟਰਫੇਸ ਖੁੱਲ੍ਹ ਜੂਗਾ। ਇਹਦੇ ਵਿੱਚ ਆਪਾਂ ਦੇਖਣਾ ਵਾ ਜਾ ਕੇ ਪ੍ਰੋਫੈਸ਼ਨਲ ਮੋਡ। ਪ੍ਰੋਫੈਸ਼ਨਲ ਮੋਡ ਦੇਖਣਾ ਆਪਾਂ ਕਿੱਥੇ ਆ। ਪਹਿਲੇ 'ਤੇ ਆ ਗਿਆ follow setting, profile status, Meta verify, archive, view as, lock profile, activity log, manage post, review post and tags, privacy center, search. ਉਸ ਤੋਂ ਬਾਅਦ ਆ ਗਿਆ ਟਰਨ ਔਨ ਪ੍ਰੋਫੈਸ਼ਨਲ ਮੋਡ, ਇਸ 'ਤੇ ਕਲਿੱਕ ਕਰ ਲੈਣਾ। ਇਹ 'ਤੇ ਕਲਿੱਕ ਕਰੋਗੇ ਤਾਂ ਇੱਦਾਂ ਹੀ ਇੰਟਰਫੇਸ ਸਾਹਮਣੇ ਆ ਜਾਣਾ ਤੁਹਾਡੇ। ਉਸ ਤੋਂ ਬਾਅਦ ਟਰਨ ਔਨ 'ਤੇ ਕਲਿੱਕ ਕਰ ਦਿਆਂਗੇ ਆਪਾਂ। ਥੋੜ੍ਹੀ ਬਫਰਿੰਗ ਹੋਊਗੀ ਤਾਂ ਇੱਦਾਂ ਦੇ ਕੁਛ ਪੁਆਇੰਟ ਆ ਜਾਣਗੇ, ਉਹਨਾਂ ਨੂੰ ਤੁਸੀਂ ਕੰਪਲੀਟ ਕਰ ਲੈਣਾ। ਉਹ ਤਾਂ ਬੇਸਿਕ ਨੋਰਮਲ ਜਾਣਕਾਰੀ ਹੈ, ਜਿੱਦਾਂ ਦੀ ਆਪਾਂ ਦੇਖਦੇ ਹਾਂ ਆਮ ਹੀ, ਉਹ ਤਾਂ ਸਭ ਨੂੰ ਪਤਾ ਹੀ ਹੁੰਦਾ ਹੈ। ਠੀਕ ਹੈ ਜੀ। ਚਲੋ ਹੁਣ ਆਪਾਂ ਜਾਂਦੇ ਹਾਂ ਬੈਕ ਅਤੇ ਦੇਖਦੇ ਹਾਂ ਕਿ ਆਪਣੀ ਆਈਡੀ ਜਿਹੜੀ ਹੈ ਪੇਜ ਦੇ ਵਿੱਚ ਕਨਵਰਟ ਹੋ ਗਈ ਹੈ ਕਿ ਨਹੀਂ। ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹੀ ਆਪਣੇ ਜਿਹੜੇ ਉਹ ਫਰੈਂਡ ਦੇ ਵਿੱਚ ਸ਼ੋਅ ਹੋ ਰਹੇ ਸੀ, ਹੁਣ ਫੋਲੋਅਰ ਸ਼ੋਅ ਹੋ ਰਹੇ ਨੇ ਉਹ ਆਪਣੇ। ਠੀਕ ਹੈ ਜੀ। ਇਹ ਸੌਖਾ ਜਿਹਾ ਤਰੀਕਾ ਹੈ ਅਤੇ ਆਈਡੀ ਜਿਹੜੀ ਆਪਣੀ ਉਹ ਪ੍ਰੋਫੈਸ਼ਨਲ ਮੋਡ ਦੇ ਵਿੱਚ ਕਨਵਰਟ ਹੋ ਗਈ ਹੈ, ਜਾਣੀ ਕਿ ਪੇਜ ਦੇ ਵਿੱਚ।
ਠੀਕ ਹੈ ਜੀ। ਤੁਸੀਂ ਦੇਖਿਆ ਹੋਣਾ ਪਹਿਲਾਂ ਡਿਫਰੈਂਸ ਸੀ ਥੋੜ੍ਹਾ, ਜਿਹੜੀ ਇਹਦੀ ਲੁੱਕ ਜੋ ਆਪਣੇ ਸਾਹਮਣੇ ਇੰਟਰਫੇਸ ਆਉਂਦਾ ਸੀ ਉਹ ਥੋੜ੍ਹਾ ਜਿਹਾ ਡਿਫਰੈਂਟ ਤਰ੍ਹਾਂ ਦਾ ਸੀਗਾ। ਐਡ ਸਟੋਰੀ, ਐਡਿਟ ਪ੍ਰੋਫਾਈਲ ਇੱਦਾਂ ਵਗੈਰਾ ਆਉਂਦਾ ਸੀਗਾ। ਹੁਣ ਤੁਸੀਂ ਦੇਖ ਲਓ add story, promote, see dashboard, ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਅਤੇ ਆਪਣੀ ਵੀਡੀਓ 'ਤੇ ਪਾ ਸਕਦੇ ਹੋ ਅਤੇ ਅਰਨ ਕਰ ਸਕਦੇ ਹੋ। ਤੁਸੀਂ ਸੀ ਡੈਸ਼ਬੋਰਡ 'ਤੇ ਜਾ ਕੇ ਦੇਖ ਲਓਗੇ। ਫਿਰ ਆਹ ਲੈਵਲ ਹੁੰਦੇ ਨੇ, ਇਹਨਾਂ ਨੂੰ ਕੰਪਲੀਟ ਕਰ ਲਿਓ, ਤੁਹਾਡਾ ਪੇਜ ਆ ਜਿਹੜਾ ਉਹ ਵਧੀਆ ਗਰੋ ਕਰਨ ਲੱਗ ਜੂਗਾ, ਵੀਡੀਓ ਪਾਉਂਗੇ। ਆਪਾਂ ਹੁਣੇ ਕਨਵਰਟ ਕਰਿਆ ਵਾ ਇਹਨੂੰ, ਹਜੇ ਰੀਚ ਵਗੈਰਾ ਘੱਟ ਹੈ ਇਹਦੀ। ਹੁਣ ਜਦੋਂ ਵੀਡੀਓ ਪਾਵਾਂਗੇ ਤਾਂ ਰੀਚ ਵਧੂਗੀ। ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।